Punjabi network YouTube channel ਦੇ ਉੱਤੇ ਅਸੀਂ ਤੁਹਾਡਾ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ 10 ਜਨਵਰੀ 2025 ਦਾ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸੋ ਇਸ ਲੰਘੇ ਇੱਕ ਹਫ਼ਤੇ ਦੇ ਵਿੱਚ ਬਹੁਤ ਘਟਨਾਵਾਂ ਜਿਹੜੀਆਂ ਵਰਲਡ ਵਾਈਡ ਦੇਸ਼ਾਂ ਵਿਦੇਸ਼ਾਂ ਵਿੱਚ ਵਰਤੀਆਂ, ਵਾਪਰੀਆਂ ਤੇ ਪੰਜਾਬ ਦੀ ਧਰਤੀ ਦੇ ਉੱਤੇ ਬਹੁਤ ਵੱਡੀ ਜਿਹੜੀ ਉਥਲ-ਪੁਥਲ ਦੇਖਣ ਨੂੰ ਮਿਲ ਰਹੀ ਆ ਸਾਨੂੰ। ਜਿੱਥੇ ਇੱਕ ਪਾਸੇ ਇੱਕ ਨਵੀਂ ਪਾਰਟੀ ਜਿਹੜੀ ਮਾਘੀ ਦੇ ਉੱਤੇ ਕਹਿੰਦੇ ਐਲਾਨ ਹੋਣਾ ਜੀ, ਉਹ ਪਾਰਟੀ ਕੀ ਲੈ ਕੇ ਆ ਰਹੀ ਆ ਸਾਡੇ ਵਾਸਤੇ, ਤੇ ਦੂਜੇ ਪਾਸੇ ਪੰਜਾਬ ਦੀ ਧਰਤੀ ਦੇ ਉੱਤੇ ਅਲੱਗ-ਅਲੱਗ ਮੋਰਚੇ ਲੱਗੇ ਨੇ, ਸੰਘਰਸ਼ ਚੱਲ ਰਹੇ ਨੇ। ਜਿੱਥੇ ਇੱਕ ਪਾਸੇ ਕਿਸਾਨੀ ਦਾ ਸੰਘਰਸ਼ ਤੇ ਦੂਜੇ ਪਾਸੇ ਬੰਦੀ ਸਿੰਘਾਂ ਦੀ ਆਜ਼ਾਦੀ ਨੂੰ ਲੈ ਕੇ ਬੜੇ ਲੰਮੇ ਟਾਈਮ ਤੋਂ ਮੋਰਚਾ ਲੱਗਿਆ ਹੋਇਆ ਜਿਹੜਾ, ਉਹਨਾਂ ਮੋਰਚਿਆਂ ਚੋਂ, ਇਹਨਾਂ ਭੁੱਖ ਹੜਤਾਲਾਂ ਚੋਂ, ਇਹਨਾਂ ਪੰਜਾਬ ਦੇ ਉੱਤੇ ਬਣ ਰਹੀਆਂ ਨਵੀਆਂ ਪਾਰਟੀਆਂ ਦੇ ਵਿੱਚੋਂ ਕੀ ਪੰਜਾਬ ਦਾ ਭਵਿੱਖ ਨਿਕਲ ਕੇ ਆਊਗਾ? ਕੀ ਇਹ ਪਾਰਟੀਆਂ, ਕੀ ਇਹ ਰਾਜਨੀਤਿਕ ਧਿਰਾਂ, ਕੀ ਇਹ ਮੋਰਚੇ, ਕੀ ਇਹ ਭੁੱਖ ਹੜਤਾਲਾਂ ਸਾਡੇ ਪੰਜਾਬ ਨੂੰ ਕਿਸੇ ਕੰਨੇ ਬੰਨੇ ਲਾਉਣਗੀਆਂ ਜਾਂ ਨਹੀਂ? ਸੋ ਜਾਂ ਵਿਦੇਸ਼ਾਂ ਵਿੱਚ ਜਿਹੜੀਆਂ ਕੰਪੇਨਾਂ ਚੱਲ ਰਹੀਆਂ, ਦੁਨੀਆ ਦੇ ਵਿੱਚ ਬੜਾ ਕੁਝ ਚੱਲ ਰਿਹਾ, ਸੋ ਇਹਨਾਂ ਸਾਰੀਆਂ ਘਟਨਾਵਾਂ ਦੇ ਉੱਤੇ ਆਪਾਂ ਅੱਜ ਗੱਲਬਾਤ ਕਰਾਂਗੇ। ਸੋ ਸ਼ੁਰੂਆਤ ਕਰਦੇ ਹਾਂ ਪੰਜਾਬ ਦੀ ਧਰਤੀ ਤੋਂ। ਪੰਜਾਬ ਦੀ ਧਰਤੀ ਦੇ ਉੱਤੇ ਜਿਹੜੀ ਇੱਕ ਸਭ ਤੋਂ ਵੱਡੀ ਜਿਹੜਾ ਮੋਰਚਾ ਆਪਾਂ ਦੇਖਦੇ ਹਾਂ, ਇੱਕ ਪਾਸੇ ਜਿੱਥੇ ਚੰਡੀਗੜ੍ਹ ਦੇ ਵਿੱਚ ਵੀ ਮੋਰਚਾ ਲੱਗਿਆ ਹੋਇਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਸੋ ਉਹਦੀ ਗੱਲ ਵੀ ਆਪਾਂ ਕਰਦੇ ਹਾਂ। ਪਹਿਲਾਂ ਆਪਾਂ ਗੱਲ ਕਰੀਏ ਦਰਸ਼ਨ ਸਿੰਘ ਡੱਲੇਵਾਲ ਦੀ। ਸੋ ਉਹ ਬਜ਼ੁਰਗ ਆ ਜਿਹੜਾ ਭੁੱਖ ਹੜਤਾਲ ਤੇ ਬੈਠਾ ਹੋਇਆ ਲੰਮੇ ਸਮੇਂ ਤੋਂ। ਸੋ ਇਸ ਭੁੱਖ ਹੜਤਾਲ ਨੂੰ ਲੈ ਕੇ ਜਿੱਥੇ ਪੰਜਾਬ ਦੀਆਂ ਚਿੰਤਾ ਸਾਡੀਆਂ ਬਣੀਆਂ ਹੋਈਆਂ ਵੀ ਉਸ ਬਜ਼ੁਰਗ ਨੂੰ ਕਿਤੇ ਹੋ ਨਾ ਜਾਵੇ, ਪੰਜਾਬ ਦੇ ਹੱਕਾਂ ਵਾਸਤੇ ਜਿਹੜਾ ਉਹ ਭੁੱਖ ਹੜਤਾਲ ਦੇ ਉੱਤੇ ਬੈਠਾ ਹੈ, ਤੇ ਦੂਜੇ ਪਾਸੇ ਸੈਂਟਰ ਦੇ ਵੱਲੋਂ ਕੋਸ਼ਿਸ਼ਾਂ ਹੋ ਰਹੀਆਂ ਹੈ, ਮੀਡੀਆ ਦੇ ਵਿੱਚ ਜਿਹੜੀਆਂ ਖਬਰਾਂ ਮਿਲ ਰਹੀਆਂ ਕਿ ਡੱਲੇਵਾਲ ਦੀ ਜਾਨ ਬਚਾਉਣੀ ਬੜੀ ਜ਼ਰੂਰੀ ਆ। ਡੱਲੇਵਾਲ ਸਾਹਿਬ ਦੀ ਜਾਨ ਨੂੰ ਕੋਈ ਜੇ ਤਾਂਹ ਠਾਂ ਹੋ ਗਿਆ ਕੁਛ, ਤੇ ਉਹਦੇ ਜਿਹੜਾ ਪੰਜਾਬ ਦੇ ਉੱਤੇ ਕੀ ਅਸਰ ਹੋਊਗਾ ਜਾਂ ਬਹੁਤ ਵੱਡਾ ਘਾਟਾ ਪੰਜਾਬ ਨੂੰ ਪਊਗਾ, ਇਹ ਜਿਹੜਾ ਦਿੱਲੀ ਦੇ ਵੱਲੋਂ ਕਿਹਾ ਜਾ ਰਿਹਾ। ਪਰ ਅਸਲ ਦੇ ਵਿੱਚ ਹਕੀਕਤ ਕੀ ਆ? ਕੀ ਇਹ ਭੁੱਖ ਹੜਤਾਲ ਪਹਿਲੀ ਵਾਰੀ ਹੋਈ ਆ? ਕੀ ਇਹ ਸੰਘਰਸ਼ ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੀਆਂ ਮੰਗਾਂ, ਸਾਡੀਆਂ ਜ਼ਮੀਨਾਂ ਜਾਇਦਾਦਾਂ ਦੀ ਗੱਲ, ਪੰਜਾਬ ਦੀ ਧਰਤੀ ਦੀ ਗੱਲ ਕੀ ਪਹਿਲੀ ਵਾਰੀ ਹੋਈ ਆ? ਕੀ ਇਹ ਤੋਂ ਪਹਿਲਾਂ ਕੋਈ ਸੰਘਰਸ਼ ਚੱਲੇ ਨੇ? ਸੋ ਆਪਾਂ ਮੋਟੀ ਮੋਟੀ ਨਿਗਾਹ ਮਾਰਦੇ ਹਾਂ ਜੀ। ਸੋ ਦਰਸ਼ਨ ਸਿੰਘ ਫੇਰੂਮਾਨ, ਤੁਸੀਂ ਸਕਰੀਨ ਦੇ ਉੱਤੇ ਪਿਕਚਰ ਦੇਖ ਸਕਦੇ ਆ, ਆਪਾਂ ਤੁਹਾਨੂੰ ਪਿਕਚਰ ਵੀ ਦਿਖਾ ਦਿੰਦੇ ਹਾਂ। ਦਰਸ਼ਨ ਸਿੰਘ ਫੇਰੂਮਾਨ ਨੂੰ ਕੌਣ ਨਹੀਂ ਜਾਣਦਾ?
ਜਦੋਂ ਭੁੱਖ ਹੜਤਾਲ ਦੀ ਗੱਲ ਆਉਂਦੀ ਹੈ, ਤੁਸੀਂ ਸਕਰੀਨ ਦੇ ਉੱਤੇ ਪਿਕਚਰ ਦੇਖ ਸਕਦੇ ਹੋ ਜੀ। ਇਹ ਦਰਸ਼ਨ ਸਿੰਘ ਫੇਰੂਮਾਨ ਨੇ। 27 ਅਕਤੂਬਰ 1969 ਨੂੰ ਇਹਨਾਂ ਦੀ ਸ਼ਹਾਦਤ ਹੁੰਦੀ ਆ। ਸ਼ਹਾਦਤ ਦਾ ਕਾਰਨ ਵੀ ਤੁਸੀਂ ਦੇਖ ਸਕਦੇ ਹੋ, ਹੰਗਰ ਸਟ੍ਰਾਈਕ, ਯਾਨੀ ਕਿ ਭੁੱਖ ਹੜਤਾਲ। ਭੁੱਖ ਹੜਤਾਲ ਕੀਤੀ ਸੀ ਇਹਨਾਂ ਨੇ। ਕਾਰਨ ਕੀ ਸੀ? ਕਾਰਨ ਸੀ ਕਿ 1966 ਦੇ ਵਿੱਚ ਜਦੋਂ ਪੰਜਾਬ ਦੇ ਹੱਕ ਖੋਹੇ ਗਏ, ਪੰਜਾਬ ਦੀ ਜ਼ਮੀਨ ਵੰਡ ਕੇ ਵਿੱਚੋਂ ਚੰਡੀਗੜ੍ਹ, ਹਰਿਆਣਾ ਕੱਢਿਆ ਗਿਆ ਤੇ ਅਕਾਲੀ ਦਲ ਦੇ ਆਗੂ ਸੀ ਜੀ ਇਹ ਦਰਸ਼ਨ ਸਿੰਘ ਫੇਰੂਮਾਨ। ਸੋ ਇਹਨਾਂ ਨੇ ਪੰਜਾਬ ਦੀ ਜ਼ਮੀਨ ਬਚਾਉਣ ਵਾਸਤੇ ਭੁੱਖ ਹੜਤਾਲ ਰੱਖੀ ਸੀ। ਸੋ ਇਹਨਾਂ ਤੋਂ ਪਹਿਲਾਂ ਇੱਕ ਘਟਨਾ ਹੋਰ ਵਾਪਰੀ ਸੀ। ਸੋ 17 ਦਸੰਬਰ 1966 ਨੂੰ ਇੱਕ ਹੋਏ ਨੇ ਸੰਤ ਫਤਿਹ ਸਿੰਘ। ਸੰਤ ਫਤਿਹ ਸਿੰਘ ਨੇ ਵੀ ਪੰਜਾਬ ਦੇ ਇਹਨਾਂ ਮੁੱਦਿਆਂ ਨੂੰ ਲੈ ਕੇ, ਪੰਜਾਬ ਦੀ ਪੰਜਾਬੀ ਬੋਲੀ ਬੋਲਦੇ ਇਲਾਕੇ ਜਿਹੜੇ ਪੰਜਾਬ ਤੋਂ ਖੋਹੇ ਗਏ ਸੀਗੇ, ਉਹ ਇਲਾਕੇ ਪੰਜਾਬ ਨੂੰ ਵਾਪਸ ਪੰਜਾਬ ਨੂੰ ਦੇਣ ਵਾਸਤੇ ਤੇ ਚੰਡੀਗੜ੍ਹ ਵੀ ਪੰਜਾਬ ਨੂੰ ਦੇਣ ਵਾਸਤੇ ਸਰਦਾਰ ਫਤਿਹ ਸਿੰਘ ਨੇ ਇਹ ਗੱਲ ਕਹੀ ਸੀ, ਇਹ ਐਲਾਨ ਕੀਤਾ ਸੀ ਕਿ ਮੈਂ ਮਰ ਜਾਵਾਂਗਾ, ਆਪਣੀ ਜਾਨ ਦੇਵਾਂਗਾ ਤੇ ਸਾਡੇ ਪੰਜਾਬ ਦੇ ਬਣਦੇ ਹੱਕ, ਸਾਡੀ ਜ਼ਮੀਨ, ਸਾਡਾ ਚੰਡੀਗੜ੍ਹ ਸਾਨੂੰ ਦਿੱਤਾ ਜਾਵੇ। ਸੋ ਤਰੀਕਾਂ ਯਾਦ ਰੱਖਿਓ, 10 ਦਸੰਬਰ 1966 ਨੂੰ ਸੰਤ ਫਤਿਹ ਸਿੰਘ ਨੇ ਜਿਹੜਾ ਇਹ ਐਲਾਨ ਕੀਤਾ ਸੀ, ਆਪਣੀ ਜਿਹੜੀ ਉਹਨੇ ਸੰਘਰਸ਼ ਸ਼ੁਰੂ ਕੀਤਾ ਤੇ 10 ਦਿਨਾਂ ਦੇ ਵਿੱਚ 27 ਦਸੰਬਰ ਨੂੰ ਇੰਦਰਾ ਗਾਂਧੀ ਹੈ ਜਿਹੜੀ, ਉਹ ਜਿਹੜੀ ਫਤਿਹ ਸਿੰਘ ਕੋਲੇ ਮੈਸੇਜ ਆਉਂਦਾ, ਸੁਨੇਹਾ ਆਉਂਦਾ ਵੀ ਅਸੀਂ ਤੁਹਾਡੀਆਂ ਮੰਗਾਂ ਦੇ ਉੱਤੇ ਗੌਰ ਕਰਾਂਗੇ, ਤੁਸੀਂ ਆਪਣੀ ਭੁੱਖ ਹੜਤਾਲ ਜੋ ਵੀ ਸੰਘਰਸ਼ ਕੀਤਾ, ਸੌਰੀ, ਭੁੱਖ ਹੜਤਾਲ ਨਹੀਂ ਸੀ, ਉਹਨਾਂ ਨੇ ਕਿਹਾ ਸੀ ਮੈਂ ਆਪਣੇ ਆਪ ਨੂੰ ਅੱਗ ਲਾ ਲਵਾਂਗਾ, ਆਪਣੇ ਆਪ ਨੂੰ ਅੱਗ ਲਾ ਕੇ ਖਤਮ ਕਰ ਲਵਾਂਗਾ। ਸੋ ਇੰਦਰਾ ਗਾਂਧੀ ਨੇ ਕਿਹਾ ਸੀ ਵੀ ਅਸੀਂ ਤੁਹਾਡੀਆਂ ਮੰਗਾਂ ਦੇ ਉੱਤੇ ਗੌਰ ਕਰਾਂਗੇ ਤੇ ਉਸ ਤੋਂ ਬਾਅਦ ਸੈਂਟਰ ਨੇ ਜਿਹੜਾ ਭਰੋਸਾ ਦਿਵਾਇਆ ਸੀ ਤੇ ਫਤਿਹ ਸਿੰਘ ਨੇ ਜਿਹੜਾ ਉਹ ਆਪਦਾ ਜਿਹੜਾ ਮਰਨ ਦਾ ਪ੍ਰੋਗਰਾਮ ਸੀ ਉਹ ਕੈਂਸਲ ਕੀਤਾ। ਉਸ ਤੋਂ ਬਾਅਦ ਸਮਾਂ ਬੀਤਦਾ ਗਿਆ, 1969 ਆ ਗਿਆ। 1969 ਤਾਈਂ ਉਹਨਾਂ ਕਿਸੇ ਵੀ ਮੁੱਦਿਆਂ ਦੇ ਉੱਤੇ ਸੈਂਟਰ ਨੇ ਕੋਈ ਗੱਲ ਨਹੀਂ ਕੀਤੀ। ਸੋ ਸਮਾਂ ਲੰਘਿਆ ਤੇ ਉੱਥੇ ਜਿਹੜੇ ਪੰਥਕ ਸੋਚ ਵਾਲੇ, ਵਿਚਾਰ ਵਾਲੇ ਲੋਕ ਸੀ, ਜਿਹਦੇ ਵਿੱਚੋਂ ਸਰਦਾਰ ਦਰਸ਼ਨ ਸਿੰਘ ਫੇਰੂਮਾਨ, ਜਿਹੜੇ ਕਿ ਇੱਕ ਬਜ਼ੁਰਗ ਸੀਗੇ 84 ਸਾਲਾਂ ਦੇ, ਉਹਨਾਂ ਨੇ ਆਖਿਆ ਫਤਿਹ ਸਿੰਘ ਨੇ ਗੁਰੂ ਦੇ ਅੱਗੇ ਅਰਦਾਸ ਕੀਤੀ ਆਪਣੇ ਹੱਕਾਂ ਨੂੰ ਲੈ ਕੇ, ਮੰਗਾਂ ਨੂੰ ਲੈ ਕੇ, ਤੇ ਫਤਿਹ ਸਿੰਘ ਨੇ ਉਹ ਆਪਣੀ ਅਰਦਾਸ ਪੂਰੀ ਨਹੀਂ ਕੀਤੀ। ਇੱਕ ਸਿੱਖ ਦਾ ਫਰਜ਼ ਆ, ਜਦੋਂ ਸਿੱਖ ਆਪਦੀ ਅਰਦਾਸ ਕਰਦਾ ਗੁਰੂ ਦੇ ਅੱਗੇ ਤੇ ਉਹ ਅਰਦਾਸ ਨੂੰ ਹਰ ਹਾਲਤ 'ਚ ਨਿਭਾਉਂਦਾ।
ਤੇ ਜਿਸ ਹੱਕਾਂ ਵਾਸਤੇ ਸਰਦਾਰ ਫਤਿਹ ਸਿੰਘ ਨੇ ਅਰਦਾਸ ਕੀਤੀ ਸੀ, ਨਾ ਤਾਂ ਉਹ ਮੰਗਾਂ ਪੂਰੀਆਂ ਹੋਈਆਂ ਤੇ ਨਾ ਉਹ ਅਰਦਾਸ ਪੂਰੀ ਹੋਈ। ਸੋ ਇਸ ਕਰਕੇ ਪੰਥ ਦੀ ਗੁਰੂ ਦੇ ਅੱਗੇ ਉਹਨਾਂ ਨੇ ਫੇਰ ਪੰਥ ਨੂੰ ਇੱਕ ਸੁਨੇਹਾ ਦਿੱਤਾ ਕਿ ਜਿਹੜੀ ਅਰਦਾਸ ਫਤਿਹ ਸਿੰਘ ਨੇ ਕੀਤੀ ਉਹ ਪੂਰੀ ਕੀਤੀ ਜਾਊਗੀ। ਸੋ ਸਰਦਾਰ ਦਰਸ਼ਨ ਸਿੰਘ ਫੇਰੂ ਮਾਨ ਨੇ ਫਿਰ ਫਤਿਹ ਸਿੰਘ ਵਾਲੀ ਅਰਦਾਸ ਨੂੰ ਵੀ ਅੱਗੇ ਤੋਰਿਆ। ਦਰਸ਼ਨ ਸਿੰਘ ਫੇਰੂ ਮਾਨ ਨੇ ਐਲਾਨ ਕੀਤਾ ਕਿ ਜਿਹੜੀਆਂ ਮੰਗਾਂ ਸਰਦਾਰ ਫਤਿਹ ਸਿੰਘ ਨੇ ਪੰਜਾਬ ਦੀ ਧਰਤੀ ਨੂੰ ਜਿਹੜੀ ਸਾਤੋਂ ਖੋਹੀ ਗਈ ਆ ਉਹਨੂੰ ਵਾਪਸ ਲੈਣ ਵਾਸਤੇ ਰੱਖੀਆਂ ਸੀ, ਉਹਦੇ ਤੇ ਗੌਰ ਨਹੀਂ ਕੀਤੀ ਗਈ। ਤੇ ਹੁਣ ਦਰਸ਼ਨ ਫੇਰੂ ਸਿੰਘ ਮਾਨ ਨੇ ਜਿਹੜੀ ਉਹ ਭੁੱਖ ਹੜਤਾਲ ਦਾ ਐਲਾਨ ਕੀਤਾ। ਭੁੱਖ ਹੜਤਾਲ ਦਾ ਐਲਾਨ ਜਦੋਂ ਹੁੰਦਾ ਏ, ਫਿਰ 12 ਅਗਸਤ 1969 ਨੂੰ ਅੰਮ੍ਰਿਤਸਰ ਦੇ ਵਿੱਚੋਂ ਸਰਦਾਰ ਦਰਸ਼ਨ ਸਿੰਘ ਫੇਰੂ ਮਾਨ ਨੂੰ ਅਰੈਸਟ ਕਰ ਲਿਆ ਜਾਂਦਾ। ਇਹ ਸਾਰੀਆਂ ਘਟਨਾਵਾਂ ਅੱਜ ਦੇ ਦੌਰ ਦੇ ਨਾਲ ਮਿਲਾ ਕੇ ਦੇਖੀ ਜਾਇਓ। ਜਿਵੇਂ ਅੱਜ ਪੁਲਿਸ ਜਗਜੀਤ ਸਿੰਘ ਡੱਲੇਵਾਲ ਦੇ ਆਲੇ ਦੁਆਲੇ ਜਾਂ ਉਹਨੂੰ ਹਸਪੀਟਲ ਜਾਣ ਦੀਆਂ ਗੱਲਾਂ, ਉਹਦੀ ਭੁੱਖ ਹੜਤਾਲ ਖਤਮ ਕਰਨ ਦੀਆਂ ਗੱਲਾਂ ਜਿਹੜੀਆਂ ਅੱਜ ਹੋ ਰਹੀਆਂ, ਸਾਨੂੰ ਕਈ ਵਾਰ ਇਹ ਲੱਗਦਾ ਹੁੰਦਾ ਵੀ ਇਹ ਖਣੀ ਪਹਿਲੀ ਵਾਰੀ ਹੋ ਰਿਹਾ। ਆਪਾਂ ਪਿਛੋਕੜ ਦੇ ਉੱਤੇ, ਇਤਿਹਾਸ ਦੇ ਉੱਤੇ ਨਿਗਾਹ ਮਾਰਦੇ ਹਾਂ, ਫਿਰ ਆਪਾਂ ਇਸ ਨਤੀਜੇ ਦੇ ਉੱਤੇ ਆਵਾਂਗੇ ਵੀ ਇਹਨਾਂ ਸੰਘਰਸ਼ਾਂ ਦੇ ਵਿੱਚੋਂ ਕੀ ਨਿਕਲਦਾ। ਸੋ ਜਦੋਂ 12 ਅਗਸਤ 1969 ਨੂੰ ਅੰਮ੍ਰਿਤਸਰ ਦੇ ਵਿੱਚੋਂ ਸਰਦਾਰ ਫੇਰੂ ਸਿੰਘ ਮਾਨ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜਾਂਦਾ 27 ਅਗਸਤ ਨੂੰ, ਸੌਰੀ 15 ਅਗਸਤ ਨੂੰ ਜਦੋਂ ਉਹਨਾਂ ਨੇ ਭੁੱਖ ਹੜਤਾਲ ਦੀ ਗੱਲ ਕੀਤੀ ਤਾਂ ਉਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਭੇਜਿਆ ਜਾਂਦਾ। ਜੇਲ੍ਹ ਦੇ ਵਿੱਚ ਜਦੋਂ ਆਪਦੀ ਭੁੱਖ ਹੜਤਾਲ ਜਿਹੜੀ ਉਹ ਸ਼ੁਰੂ ਕਰਦੇ ਆ ਤੇ ਫਿਰ 27 ਅਗਸਤ ਨੂੰ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕੀਤਾ ਜਾਂਦਾ, ਜਿੱਥੇ ਸਰਦਾਰ ਦਰਸ਼ਨ ਸਿੰਘ ਫੇਰੂ ਮਾਨ ਕੋਈ ਵੀ ਚੀਜ਼ ਖਾਣ ਤੋਂ ਨਾ ਕਰ ਦਿੰਦੇ ਆ। ਤੇ ਫਿਰ 27 ਅਕਤੂਬਰ 1969 ਨੂੰ 74 ਦਿਨਾਂ ਬਾਅਦ, 74 ਦਿਨ ਸਰਦਾਰ ਦਰਸ਼ਨ ਸਿੰਘ ਫੇਰੂ ਮਾਨ ਆ ਜਿਹੜੇ ਭੁੱਖੇ ਰਹਿੰਦੇ ਨੇ ਤੇ 74 ਦਿਨਾਂ ਦੇ ਬਾਅਦ ਜਿਹੜੀ ਉਹਨਾਂ ਦੀ ਉਹ ਮੌਤ ਹੋ ਜਾਂਦੀ ਆ। ਸੋ ਜਿਹੜੀ ਇੱਕ ਸਿੱਖ ਨੇ ਉਹਦੇ ਗੁਰੂ ਦੇ ਅੱਗੇ ਅਰਦਾਸ ਕੀਤੀ ਸੀ, ਉਹ ਅਰਦਾਸ ਸਰਦਾਰ ਫੇਰੂ ਸਿੰਘ ਮਾਨ ਆਪਣੀ ਜਾਨ ਦੇ ਕੇ ਪੂਰੀ ਕਰ ਜਾਂਦੇ ਆ। ਉਹ ਇਨਸਾਨ ਆਪਦੀ ਕੌਮ ਦੀ ਲਾਜ ਰੱਖਦਾ ਦੁਨੀਆ ਦੇ ਅੱਗੇ ਤੇ ਆਪਦਾ ਸਰੀਰ ਆ ਜਿਹੜਾ ਉਹ ਪੰਥ ਦੇ ਲੇਖੇ ਲਾ ਕੇ ਦੁਨੀਆ ਤੋਂ ਚਲਾ ਜਾਂਦਾ। ਪਰ ਪੰਜਾਬ ਦੇ ਹੱਕਾਂ ਦੀ ਗੱਲ ਅੱਗੇ ਨਹੀਂ ਤੁਰੀ। ਜਿਸ ਕੰਮ ਦੇ ਵਾਸਤੇ ਇਹ ਭੁੱਖ ਹੜਤਾਲ ਰੱਖੀ ਗਈ ਸੀ, ਉਹਦੀ ਗੱਲ ਬਿਲਕੁਲ ਨਹੀਂ ਹੋਈ। ਸਰਦਾਰ ਫੇਰੂ ਸਿੰਘ ਮਾਨ ਦੀ ਜਿਹੜੀ ਸ਼ਹਾਦਤ ਹੈ, ਉਹਦਾ ਸਿਰਫ ਅਸਰ ਇੰਨਾ ਹੀ ਹੋਇਆ ਕਿ ਸਕੂਲਾਂ ਦੇ ਵਿੱਚ ਛੁੱਟੀ ਕੀਤੀ ਗਈ, ਸਰਕਾਰੀ ਤੌਰ ਦੇ ਉੱਤੇ ਥੋੜ੍ਹੀ ਬਹੁਤ ਗੱਲਬਾਤ ਹੋਈ ਤੇ ਉਹ ਇੱਕ ਇਤਿਹਾਸ ਦਾ ਹਿੱਸਾ ਬਣ ਕੇ ਰਹਿ ਗਈ। ਸੋ ਪੰਜਾਬ ਦੀਆਂ ਮੰਗਾਂ, ਚੰਡੀਗੜ੍ਹ ਤੇ ਜਿਹੜੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਤੋਂ ਖੋਹੇ ਗਏ ਸੀ, ਕੁਛ ਵੀ ਵਾਪਸ ਅਜੇ ਤਾਈਂ ਨਹੀਂ ਮਿਲਿਆ।
ਉਸ ਤੋਂ ਬਾਅਦ ਜਦੋਂ ਆਪਾਂ ਹੁਣ ਵੀ ਦੇਖਦੇ, ਬਾਪੂ ਸੂਰਤ ਸਿੰਘ ਦਾ ਸਾਰਿਆਂ ਨੂੰ ਪਤਾ ਹੈ ਜੀ। ਬਾਪੂ ਸੂਰਤ ਸਿੰਘ ਜਿਨ੍ਹਾਂ ਨੇ ਅੰਨ ਅੱਜ ਵੀ ਤਿਆਗਿਆ ਹੋਇਆ ਹੈ, ਜਿਸ ਤਰ੍ਹਾਂ ਸਾਡੇ ਤਾਈਂ ਖਬਰਾਂ ਪਹੁੰਚ ਰਹੀਆਂ ਹੈ। ਤੇ ਉਹਨਾਂ ਦੇ ਜਵਾਈ ਦੀ ਵੀ ਮੌਤ ਆ ਜਿਹੜੀ ਵਿਦੇਸ਼ ਦੇ ਵਿੱਚ ਇਸ ਸੰਘਰਸ਼ ਕਰਕੇ ਹੋਈ ਆ। ਪਰ ਜਿਸ ਕੰਮ ਵਾਸਤੇ ਸਰਦਾਰ ਬਾਪੂ ਸੂਰਤ ਸਿੰਘ ਨੇ ਭੁੱਖ ਹੜਤਾਲ ਰੱਖੀ ਹੋਈ ਆ, ਕਾਰਨ ਕੀ ਹੈ ਜੀ? ਸਾਡੇ ਜਿਹੜੇ ਸਿੰਘ ਨੇ ਜੇਲ੍ਹਾਂ ਵਿੱਚ ਬੰਦ ਨੇ, ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਜੇ ਉਹਨਾਂ ਨੂੰ ਜੇਲ੍ਹਾਂ ਛੱਡਿਆ ਜਾਵੇ। ਕੋਈ ਨਜਾਇਜ਼ ਮੰਗ ਨਹੀਂ, ਬਿਲਕੁਲ ਜਾਇਜ਼ ਮੰਗ ਆ, ਪਰ ਮੰਗ ਪੂਰੀ ਨਹੀਂ ਹੋਈ। ਉਸ ਤੋਂ ਬਾਅਦ ਕੀ ਹੁੰਦਾ, ਸਾਡਾ ਇੱਕ ਹੋਰ ਗੁਰੂ ਦਾ ਪਿਆਰਾ ਸਿੱਖ ਜਿਹਨੂੰ ਭਾਈ ਗੁਰਬਖਸ਼ ਸਿੰਘ ਕਹਿੰਦੇ ਆ। ਭਾਈ ਗੁਰਬਖਸ਼ ਸਿੰਘ ਵੀ ਇੱਕ ਵਾਰੀ ਭੁੱਖ ਹੜਤਾਲ ਦੇ ਉੱਤੇ ਬਹਿੰਦੇ ਆ। ਮੰਗ ਕੀ ਆ ਜੀ? ਮੰਗ ਉਹੀ ਆ ਵੀ ਸਾਡੇ ਜਿਹੜੇ ਯੋਧੇ, ਸਾਡੇ ਸਿੰਘ ਜੇਲ੍ਹਾਂ ਵਿੱਚ ਬੈਠੇ ਆ, ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਭਾਰਤੀ ਸੰਵਿਧਾਨ ਅਨੁਸਾਰ ਉਹਨਾਂ ਦੀ ਰਿਹਾਈ ਬਣਦੀ ਆ, ਤੁਸੀਂ ਜੇਲ੍ਹਾਂ ਚੋਂ ਉਹਨਾਂ ਨੂੰ ਬਾਹਰ ਕੱਢੋ ਜਿਹੜੇ ਨਜਾਇਜ਼ ਜੇਲ੍ਹਾਂ 'ਚ ਰੱਖੇ ਹੋਏ ਨੇ। ਪਰ ਭਾਈ ਗੁਰਬਖਸ਼ ਸਿੰਘ ਨੂੰ ਵੀ ਬਿਲਕੁਲ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਵਾਂਗੂ ਇੱਕ ਲਾਰਾ ਲਾਇਆ ਜਾਂਦਾ ਜੀ ਵੀ ਤੁਸੀਂ ਆਪਣੀ ਭੁੱਖ ਹੜਤਾਲ ਆ ਜਿਹੜੀ ਉਹ ਛੱਡ ਦਿਓ ਤੇ ਅਸੀਂ ਤੁਹਾਡੀਆਂ ਗੱਲਾਂ ਦੇ ਉੱਤੇ ਵਿਚਾਰ ਕਰਾਂਗੇ। ਜਦੋਂ ਭਾਈ ਗੁਰਬਖਸ਼ ਸਿੰਘ ਭੁੱਖ ਹੜਤਾਲ ਛੱਡਦੇ ਨੇ ਤੇ ਉਸ ਤੋਂ ਬਾਅਦ ਫਿਰ ਸੈਂਟਰ ਉਹਨਾਂ ਗੱਲਾਂ ਦੇ ਉੱਤੇ ਕੋਈ ਵਿਚਾਰ ਨਹੀਂ ਕਰਦੀ। ਤੇ ਫਿਰ ਜਦੋਂ ਭਾਈ ਗੁਰਬਖਸ਼ ਸਿੰਘ ਨੂੰ ਲੱਗਦਾ ਹੈ ਕਿ ਮੇਰੇ ਨਾਲ ਧੋਖਾ ਹੋਇਆ, ਪੰਥ ਨੇ ਮੇਰੇ ਤੇ ਭਰੋਸਾ ਕੀਤਾ, ਮੇਰੇ ਤੇ ਯਕੀਨ ਕੀਤਾ, ਤੇ ਫਿਰ ਭਾਈ ਗੁਰਬਖਸ਼ ਸਿੰਘ ਜਿਹੜਾ ਉਹ ਕਦਮ ਚੱਕਦੇ ਨੇ ਜਿਹੜਾ ਸ਼ਾਇਦ ਨਹੀਂ ਚੱਕਣਾ ਚਾਹੀਦਾ ਸੀ। ਉਹ ਪਿੰਡ ਦੀ ਇੱਕ ਪਾਣੀ ਦੀ ਟੈਂਕੀ ਦੇ ਉੱਤੇ ਚੜ੍ਹ ਜਾਂਦੇ ਨੇ। ਉਹ ਕਹਿੰਦੇ ਨੇ, ਮੈਂ ਉੱਤੋਂ ਛਾਲ ਮਾਰ ਕੇ ਆਪਣੀ ਜ਼ਿੰਦਗੀ ਖਤਮ ਕਰਾਂਗਾ, ਕਿਉਂਕਿ ਮੈਂ ਪੰਥ ਦੀ, ਸਿੰਘਾਂ ਦੀ ਆਜ਼ਾਦੀ ਦੇ ਵਾਸਤੇ ਭੁੱਖ ਹੜਤਾਲ ਰੱਖੀ ਹੋਈ ਸੀ ਕਿ ਮੈਂ ਆਪਣੀ ਜਾਨ ਦੇ ਦੇਵਾਂਗਾ। ਸੋ ਇਹ ਜਾਨ, ਮੇਰਾ ਸਰੀਰ ਕਿਸੇ ਕੰਮ ਦਾ ਨਹੀਂ ਜੇ ਮੈਂ ਆਪਣੇ ਸਿੰਘਾਂ ਨੂੰ, ਆਪਣੇ ਭਰਾਵਾਂ ਨੂੰ ਜੇਲ੍ਹਾਂ ਦੇ ਵਿੱਚੋਂ ਆਜ਼ਾਦ ਨਾ ਕਰਵਾ ਸਕਿਆ। ਸੋ ਭਾਈ ਗੁਰਬਖਸ਼ ਸਿੰਘ ਉਸ ਪਾਣੀ ਦੀ ਟੈਂਕੀ ਦੇ ਉੱਤੋਂ ਛਾਲ ਮਾਰ ਕੇ ਸੁਸਾਈਡ ਕਰ ਲੈਂਦੇ ਨੇ, ਆਤਮ ਹੱਤਿਆ ਕਰਕੇ ਆਪਣੀ ਜ਼ਿੰਦਗੀ ਖਤਮ ਕਰ ਲੈਂਦੇ ਨੇ। ਉਹਨਾਂ ਦੀ ਜ਼ਿੰਦਗੀ ਜਾਣ ਦੇ ਨਾਲ, ਉਹਨਾਂ ਦੀ ਮੌਤ ਹੋ ਜਾਣ ਦੇ ਨਾਲ ਸਾਡੇ ਪੰਜਾਬ ਦਾ ਜਿਹੜੇ ਸਿੰਘ ਜੇਲ੍ਹਾਂ ਵਿੱਚ ਬੰਦ ਨੇ, ਕਿਸੇ ਸਿੰਘ ਦੀ ਰਿਹਾਈ ਨਹੀਂ ਹੁੰਦੀ। ਸੋ ਇਹ ਗੱਲ ਸਮਝਣ ਵਾਲੀ ਆ, ਜੇ ਅੱਜ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ, ਜਿਵੇਂ ਪਹਿਲਾਂ ਸਾਡੇ ਸੰਘਰਸ਼ ਚੱਲੇ ਨੇ, ਭੁੱਖ ਹੜਤਾਲਾਂ ਹੋਈਆਂ ਪੰਜਾਬ ਦੇ ਹੱਕਾਂ ਦੇ ਲਈ, ਪੰਜਾਬ ਦੀਆਂ ਮੰਗਾਂ ਦੇ ਲਈ, ਸੋ ਸੈਂਟਰ ਦੇ ਜਿਹੜੇ ਜੂੰ ਨਹੀਂ ਸਰਕੀ, ਸੋ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਸੋ ਡੱਲੇਵਾਲ ਦੇ ਸੰਘਰਸ਼ ਦੇ ਨਾਲ, ਉਹਨਾਂ ਦੇ ਜਾਣ ਦੇ ਨਾਲ ਵੀ ਇੱਕ ਗੱਲ ਆਪਾਂ ਸਮਝ ਲਈਏ, ਸੈਂਟਰ ਨੂੰ ਕੋਈ ਫਰਕ ਨਹੀਂ ਪੈਣਾ।
ਸੋ ਇਸ ਤਰ੍ਹਾਂ ਮਰਨ ਨਾਲ, ਭੁੱਖੇ ਰਹਿਣ ਨਾਲ ਸਾਡੀਆਂ ਮੰਗਾਂ, ਸਾਡੇ ਹੱਕ ਸਾਨੂੰ ਨਹੀਂ ਮਿਲਣੇ ਕਦੇ ਵੀ, ਪਹਿਲਾਂ ਵੀ ਨਹੀਂ ਹੋਇਆ ਇਹ। ਸੋ ਆਪਾਂ ਇਤਿਹਾਸ ਤੋਂ ਸਿੱਖੀਏ, ਕਿਉਂਕਿ ਕੀ ਹੁੰਦਾ ਨਾ, ਜਿਹੜੀਆਂ ਚੀਜ਼ਾਂ ਇੱਕ ਵਾਰੀ ਹੋ ਗਈਆਂ, ਦੋ ਵਾਰੀ ਹੋ ਗਈਆਂ, ਫੇਲ ਹੋ ਗਏ, ਤੀਜੀ ਵਾਰੀ ਹੋ ਗਈਆਂ, ਉਹੀ ਫੇਲ ਹੋਇਆ ਤਰੀਕਾ ਆਪਾਂ ਵਾਰ-ਵਾਰ ਜਿਹੜਾ ਉਹਨੂੰ ਅਪਣਾਵਾਂਗੇ ਤੇ ਆਪਾਂ ਫੇਰ ਚੌਥੀ ਵਾਰੀ ਫੇਲ ਹੋਵਾਂਗੇ। ਸੋ ਹੁਣ ਗੱਲ ਕਰਦੇ ਹਾਂ ਚੰਡੀਗੜ੍ਹ ਲੱਗੇ ਮੋਰਚੇ ਦੀ। ਉਹ ਮੋਰਚਾ ਜੇਲ੍ਹਾਂ ਦੇ ਵਿੱਚੋਂ ਸਾਡੇ ਜਿਹੜੇ ਸਿੰਘ ਨੇ ਉਹਨਾਂ ਨੂੰ ਆਜ਼ਾਦ ਕਰਾਉਣ ਵਾਸਤੇ, ਰਿਹਾਅ ਕਰਾਉਣ ਵਾਸਤੇ ਜਿਹੜਾ ਲੱਗਿਆ ਹੋਇਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਸੋ ਇਹ ਦੋਨੇ ਮੋਰਚੇ ਜਿਹੜੇ ਕਿਸਾਨੀ ਵਾਲਾ ਮੋਰਚਾ ਤੇ ਹੈ ਤਕਰੀਬਨ ਇੱਕੋ ਹੀ, ਬਿਲਕੁਲ ਜਾਇਜ਼ ਮੰਗਾਂ ਹੈ ਦੋਨਾਂ ਮੋਰਚਿਆਂ ਦੀਆਂ। ਪਰ ਚੰਡੀਗੜ੍ਹ ਦੇ ਵਿੱਚ ਵੀ ਆਪਾਂ ਦੇਖਿਆ ਕਿ ਕੁਝ ਦਿਨ ਪਹਿਲਾਂ ਉਹ ਸ਼ਾਂਤਮਈ ਬੈਠੇ ਸੀ ਜਿਹੜੇ, ਤੇ ਉਹਨਾਂ ਦੇ ਉੱਤੇ ਜਿਹੜਾ ਲਾਠੀ ਚਾਰਜ ਕੀਤਾ ਗਿਆ, ਦਸਤਾਰਾਂ ਸਿੰਘਾਂ ਦੀਆਂ ਲਾਹੀਆਂ ਗਈਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵੀ ਬੇਅਦਬੀ ਹੋਈ ਆ ਉੱਥੇ। ਸੋ ਇਹਨਾਂ ਸੰਘਰਸ਼ਾਂ ਦੇ ਵਿੱਚੋਂ ਅੱਜ ਤਾਈਂ ਕੋਈ ਪ੍ਰਾਪਤੀ ਸਾਨੂੰ ਨਹੀਂ ਹੋਈ। ਬੜੇ ਸੰਘਰਸ਼ ਹੋਏ ਨੇ, ਸ਼ਾਂਤਮਈ ਭੁੱਖ ਹੜਤਾਲਾਂ, ਪਰ ਹੁਣ ਆਪਾਂ ਇਸ ਨੂੰ ਸਮਝ ਲਈਏ ਕਿ ਉਹੀ ਫੇਲ ਹੋਏ ਪੈਂਤਰੇ ਨੇ ਜਿਹੜੇ ਅਸੀਂ ਵਾਰ-ਵਾਰ ਅਜਮਾਵਾਂਗੇ ਤਾਂ ਉਹਦੇ ਵਿੱਚੋਂ ਆਪਾਂ ਫੇਲ ਹੀ ਹੋਵਾਂਗੇ। ਸੋ ਹੁਣ ਗੱਲ ਕਰਦੇ ਹਾਂ ਜੀ ਨਵੀਂ ਰਾਜਨੀਤਿਕ ਪਾਰਟੀ ਦੀ। ਸੰਘਰਸ਼ਾਂ ਦੀ ਗੱਲ ਕਰ ਲਈ, ਮੋਰਚਿਆਂ ਦੀ ਗੱਲ ਕਰ ਲਈ, ਆਪਾਂ ਨਵੀਂ ਪਾਰਟੀ ਦੀ। ਸੋ ਨਵੀਂ ਪਾਰਟੀ, ਮਾਘੀ ਦੇ ਉੱਤੇ ਨਵੀਂ ਪਾਰਟੀ ਦਾ ਐਲਾਨ ਹੋਣ ਲੱਗਿਆ ਜੀ। ਜਿਹੜੀਆਂ ਕਨਸੋਹਾਂ ਮਿਲ ਰਹੀਆਂ, ਨਵੀਂ ਪਾਰਟੀ ਦਾ ਨਾਂ ਅਕਾਲੀ ਦਲ ਅਨੰਦਪੁਰ ਸਾਹਿਬ ਆ ਸ਼ਾਇਦ। ਕਾਫੀ ਹਲੇ ਕਨਫਰਮ ਨਹੀਂ ਹੋਇਆ, ਮਾਘੀ ਦੇ ਉੱਤੇ ਨਾਮ ਕਨਫਰਮ ਹੋਊਗਾ। ਸੋ ਇਹ ਪਾਰਟੀ ਜਿਹੜੀ ਪੰਜਾਬ ਦੇ ਹੱਕਾਂ ਦੇ ਲਈ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ, ਜਿਹੜੀ ਇੱਕ ਖਾਲਿਸਤਾਨੀ ਵਿਚਾਰਧਾਰਾ ਵਾਲਾ ਇੱਕ ਨੌਜਵਾਨ ਆ, ਉਹਦੀ ਜਿਹੜੀ ਸਹਿਮਤੀ ਦੇ ਨਾਲ ਕਿਹਾ ਜਾ ਰਿਹਾ ਕਿ ਪਾਰਟੀ ਹੋਂਦ ਦੇ ਵਿੱਚ ਆਈ ਆ। ਹੁਣ ਆਪਾਂ ਦੇਖਣਾ ਕਿ ਪਾਰਟੀ ਬਣਾ ਕੇ ਪੰਜਾਬ ਦੀ ਧਰਤੀ ਦੇ ਉੱਤੇ ਭਾਰਤੀ ਸੰਵਿਧਾਨ ਦੇ ਵਿੱਚ ਕੀ ਸਾਨੂੰ ਖਾਲਿਸਤਾਨ ਦੀ ਪ੍ਰਾਪਤੀ ਹੋ ਸਕਦੀ ਆ, ਕੀ ਪੰਜਾਬ ਦੇ ਹੱਕ ਸਾਨੂੰ ਮਿਲ ਸਕਦੇ ਆ। ਇਹ ਤੋਂ ਪਹਿਲਾਂ ਬੜੀਆਂ ਪਾਰਟੀਆਂ ਆਈਆਂ, ਸ਼੍ਰੋਮਣੀ ਅਕਾਲੀ ਦਲ ਨੇ ਬੜੇ ਸੰਘਰਸ਼ ਕੀਤੇ, ਇੱਥੇ ਕਾਂਗਰਸ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਨੂੰ ਲੈ ਕੇ ਵੀ ਅਸੀਂ ਬੇਅਦਬੀਆਂ ਰੋਕ ਦਿਆਂਗੇ, ਨਸ਼ੇ ਰੋਕ ਦਿਆਂਗੇ, 5 ਸਾਲ ਹੁਣ ਰਾਜ ਕਰਕੇ ਕੁਛ ਨਹੀਂ ਰੁਕਿਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆ ਗਈ, ਕੋਈ ਹਾਲਾਤ ਪੰਜਾਬ ਦੇ ਨਹੀਂ ਬਦਲੇ। ਇੱਕ ਗੱਲ ਦੇਖੀਏ ਕਿ ਅੰਮ੍ਰਿਤਪਾਲ ਸਿੰਘ ਦੀ ਜੇ ਪਾਰਟੀ ਪੰਜਾਬ ਦੇ ਵਿੱਚ ਆਉਂਦੀ ਆ, ਉਹਦੇ ਨਾਲ ਸਾਡੇ ਹਾਲਾਤ ਬਦਲਣ ਵਾਲੇ ਆ ਕਿ ਨਹੀਂ? ਸੋ ਆਪਾਂ ਥੋੜ੍ਹਾ ਫਿਰ ਇਤਿਹਾਸ ਦੇ ਵਿੱਚ ਜਾਂਦੇ ਹਾਂ। 1999 ਉਹ ਦੌਰ ਸੀ, 84 ਤੋਂ ਬਾਅਦ ਸਿਰਫ 5 ਸਾਲ ਹੀ ਹੋਏ ਸੀ ਅਜੇ। ਸਾਰੀ ਜਿੰਨੀ ਵੀ ਪੰਜਾਬ ਦੇ ਨੌਜਵਾਨ ਸੀ, ਪੰਥ ਨੂੰ ਉਹ ਢੱਠਾ ਹੋਇਆ ਅਕਾਲ ਤਖਤ ਸਾਹਿਬ ਦੀ ਤਸਵੀਰ ਸਾਰਿਆਂ ਦੀਆਂ ਅੱਖਾਂ ਸਾਹਮਣੇ ਸੀ, ਸਭ ਕੁਝ ਤਰੋ ਤਾਜ਼ਾ ਸੀ, ਸਾਰਿਆਂ ਦੇ ਦਿਮਾਗ ਦੇ ਵਿੱਚ ਸੀ ਵੀ ਸਾਡੇ ਨਾਲ ਕੀ ਹੋਇਆ। ਇੱਕ ਪਾਸੇ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਸੀ, ਉਦੋਂ ਜੇ ਕਿਸੇ ਨੇ ਆ ਕੇ ਨਾਅਰਾ ਮਾਰਿਆ ਵੀ ਅਸੀਂ ਸਭ ਕੁਝ ਰੋਕਾਂਗੇ, ਜਿਹੜੇ ਕਾਤਲ ਪੁਲਿਸ ਵਾਲੇ ਆ ਉਹਨਾਂ ਨੂੰ ਸਜ਼ਾਵਾਂ ਵੀ ਦੇਵਾਂਗੇ, ਉਹ ਪਾਰਟੀ ਨੇ, ਖਾਲਿਸਤਾਨੀ ਵਿਚਾਰਧਾਰਾ ਵਾਲੀ ਪਾਰਟੀ ਨੇ 11 ਉਦੋਂ ਐਮਪੀ ਆ ਜਿਹੜੇ ਬਣੇ ਸੀ। ਪਹਿਲੀ ਵਾਰੀ 11 ਐਮਪੀ ਪੂਰੇ ਨਿਰੋਲ ਖਾਲਿਸਤਾਨੀ ਵਿਚਾਰਧਾਰਾ ਵਾਲੇ ਬਣੇ ਸੀਗੇ 13 ਦੇ ਵਿੱਚੋਂ। ਤੇ ਅੱਜ ਦੇ ਜੇ ਹਾਲਾਤ ਦੇਖੀਏ, ਅੱਜ ਤਾਂ ਜਿੱਥੇ 50 ਲੱਖ ਭਈਆ ਪੰਜਾਬ ਦੀ ਧਰਤੀ ਦੇ ਉੱਤੇ ਬੈਠਾ ਤੇ ਪਾਰਟੀਆਂ ਵੀ ਸੁੱਖ ਨਾਲ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਬੀਜੇਪੀ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਇੱਕ ਨਵੀਂ ਪਾਰਟੀ ਜਿਹੜੀ ਹੁਣ ਸ਼੍ਰੋਮਣੀ ਅਕਾਲੀ ਦਲ ਤੇ ਅਨੰਦਪੁਰ ਸਾਹਿਬ ਸ਼ਾਇਦ ਆ ਰਹੀ ਆ। ਤੇ ਇੰਨੀਆਂ ਪਾਰਟੀਆਂ ਦੇ ਵਿੱਚੋਂ ਆਪਾਂ ਕਿੰਨੀਆਂ ਕੁ ਸੀਟਾਂ ਕੱਢ ਲਾਂਗੇ? ਜਦੋਂ 11 ਐਮਪੀ ਬਣਨ ਦੇ ਬਾਵਜੂਦ 1999 ਦੇ ਵਿੱਚ ਸਾਡੀ ਕੌਮ ਦੀ ਗੱਲ, ਪੰਜਾਬ ਦੇ ਹੱਕ ਜਾਂ ਖਾਲਿਸਤਾਨ ਦੀ ਗੱਲ ਅੱਗੇ ਨਹੀਂ ਤੁਰੀ, ਤਾਂ ਹੁਣ ਕਿਹੜੀ ਗੱਲ ਤੋਰ ਲਾਂਗੇ? ਕੁਐਸਚਨ ਮਾਰਕ ਆ ਜੀ ਇਹ, ਤੁਸੀਂ ਆਪ ਸੋਚਣਾ ਇਹ, ਕਿਉਂਕਿ ਉਦੋਂ ਹਾਲਾਤ ਹੋਰ ਸੀ। ਉਦੋਂ ਪੰਥ ਪੰਜਾਬ ਦੇ ਵਿੱਚ ਭਈਆਂ ਦੀ ਏਡੀ ਵੱਡੀ ਗਿਣਤੀ ਨਹੀਂ ਸੀ ਜਿੰਨੀ ਅੱਜ ਆ। ਸੋ ਅੱਜ 11 ਐਮਪੀ ਨਿਰੋਲ ਖਾਲਿਸਤਾਨੀ ਬਣਾਉਣੇ ਬੜੀ ਵੱਡੀ ਗੱਲ ਆ। ਇੱਕ ਦੋ ਬਣਾ ਸਕਦੇ ਹੋ ਤੁਸੀਂ, ਇੱਕ ਦੋ ਬਣਾ ਕੇ ਵੀ ਕੀ ਕਰ ਲਾਂਗੇ? ਜਿੱਥੇ 11 ਐਮਪੀ ਬਣ ਕੇ ਸਾਡੀ ਗੱਲ ਜਿਹੜੀ ਅੱਗੇ ਨਹੀਂ ਤੁਰੀ, ਤਾਂ ਉੱਥੇ ਫਿਰ ਦੋ ਤਿੰਨ ਐਮਪੀ ਬਣਾ ਕੇ ਅਸੀਂ ਕੀ ਕਰ ਲਾਂਗੇ? ਸੋ ਇਹ ਗੱਲਾਂ ਅਸੀਂ ਦੇਖਣੀਆਂ, ਹੁਣ ਵਿਚਾਰਨੀਆਂ। ਹੁਣ ਗੱਲ ਵੋਟਾਂ ਦੀ ਹੋ ਰਹੀ, ਪਾਰਟੀਆਂ ਦੀ ਹੋ ਰਹੀ ਆ। ਹੁਣ ਆਪਾਂ ਵੋਟਾਂ ਇੱਕ ਬਾਹਰ ਵੀ ਪੈ ਰਹੀਆਂ, ਰੈਫਰੈਂਡਮ ਦੀਆਂ ਵੋਟਾਂ। ਹੁਣ ਜਿਹੜੀਆਂ ਰੈਫਰੈਂਡਮ ਦੀਆਂ ਵੋਟਾਂ ਦੇ ਵਿੱਚ ਤੇ ਭਾਰਤ ਦੀਆਂ ਵੋਟਾਂ ਦੇ ਵਿੱਚ ਕੀ ਫਰਕ ਆ? ਤੁਹਾਨੂੰ ਯਾਦ ਹੋਣਾ ਜਦੋਂ ਇੱਕ ਵਾਰੀ ਪੰਥ ਨੇ, ਪੰਜਾਬ ਨੇ ਇਹਨਾਂ ਵੋਟਾਂ ਦਾ ਬਾਈਕਾਟ ਕਰਤਾ ਸੀ ਵੀ ਅਸੀਂ ਇਹ ਬਾਈਕਾਟ ਕਰਦੇ ਹਾਂ ਸਾਰੇ ਇਲੈਕਸ਼ਨਾਂ ਦਾ, ਅਸੀਂ ਇਹਦਾ ਹਿੱਸਾ ਨਹੀਂ ਬਣਾਂਗੇ। ਉਸ ਤੋਂ ਬਾਅਦ ਜਦੋਂ ਬੇਅੰਤ ਤੇ ਬੁੱਚੜ ਦੀ ਸਰਕਾਰ ਆਉਂਦੀ ਆ, ਪੰਜਾਬ ਦੇ ਵਿੱਚ ਕਤਲੇਆਮ ਸ਼ੁਰੂ ਹੁੰਦਾ, ਉਦੋਂ ਇੱਕ ਸਰਕਾਰ ਦੀ, ਭਾਰਤ ਦੀ ਚਿੰਤਾ ਸੀ ਇੱਕ ਵੀ ਤੁਸੀਂ ਵੋਟਾਂ ਦੇ ਵਿੱਚ ਹਿੱਸਾ ਲਓ, ਤੁਸੀਂ ਵੋਟਾਂ ਦੇ ਵਿੱਚ ਖੜ੍ਹੇ ਹੋ, ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਆ, ਕੋਈ ਗੱਲ ਨਹੀਂ ਕਹਿੰਦੇ, ਪਰ ਵੋਟਾਂ ਦੇ ਵਿੱਚ ਇੱਕ ਸਿਸਟਮ ਦੇ ਅਧੀਨ ਆ ਕੇ ਤੁਸੀਂ ਆਪਦੀ ਗੱਲਬਾਤ ਰੱਖੋ। ਹੁਣ ਉਹਦੇ 'ਚ ਕੀ ਹੁੰਦਾ ਕਿ ਜਿਹੜਾ ਭਾਰਤ ਦਾ ਇਲੈਕਸ਼ਨ ਸਿਸਟਮ ਆ, ਉਹ ਇੱਕ ਨਾ ਆਕਸੀਜਨ ਦੀ ਤਰ੍ਹਾਂ ਹੈ। ਜਿਵੇਂ ਇੱਕ ਮਰੀਜ਼ ਨੂੰ ਆਕਸੀਜਨ ਚਾਹੀਦੀ ਹੁੰਦੀ ਆ, ਆਕਸੀਜਨ ਦੇ ਸਹਾਰੇ ਜਿਉਂਦਾ ਰਹਿੰਦਾ ਉਹ, ਤੇ ਜੇ ਆਕਸੀਜਨ ਨਾ ਮਿਲੇ ਮਰ ਜਾਂਦਾ। ਜਦੋਂ ਪੰਜਾਬ ਨੇ ਉਹਨਾਂ ਵੋਟਾਂ ਦਾ ਬਾਈਕਾਟ ਕੀਤਾ ਸੀ ਤਾਂ ਭਾਰਤ ਦੇ ਇਹ ਸਾਰੇ ਸਿਸਟਮ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ ਵੀ ਇਹ ਤਾਂ ਸਾਡੇ ਸਿਸਟਮ ਨੂੰ ਨਹੀਂ ਮੰਨਦੇ। ਉਸ ਤੋਂ ਬਾਅਦ ਕੀ ਹੋਇਆ ਵੀ ਉਹਨਾਂ ਨੇ ਕਿਹਾ ਵੀ ਚਲੋ ਤੁਸੀਂ ਖਾਲਸਾ ਦੀ ਗੱਲਬਾਤ ਕਰ ਲਓ, ਪਾਰਟੀ ਬਣਾਓ, ਇੱਥੇ ਪਾਰਲੀਮੈਂਟ 'ਚ ਜਾ ਕੇ ਗੱਲਾਂ ਬਾਤਾਂ ਕਰੋ। ਸੋ ਸਾਨੂੰ ਉਸ ਪਾਸੇ ਤੋਰਿਆ ਗਿਆ ਫਿਰ। ਤੇ ਹੁਣ ਵੋਟਾਂ ਪੰਜਾਬ ਦੇ ਵਿੱਚ ਵੀ ਪੈਂਦੀਆਂ, ਵੋਟਾਂ ਰੈਫਰੈਂਡਮ ਦੀਆਂ ਖਾਲਿਸਤਾਨ ਦੀਆਂ ਬਾਹਰਲੀ ਧਰਤੀ ਤੇ ਵੀ ਪੈ ਰਹੀਆਂ। ਫਰਕ ਕੀ ਆ?
ਪੰਜਾਬ ਦੇ ਉੱਤੇ ਭਾਰਤੀ ਸਿਸਟਮ ਕਹਿ ਰਿਹਾ ਕਿ ਤੁਸੀਂ ਆਪਣੀਆਂ ਪਾਰਟੀਆਂ ਬਣਾਓ, ਆਪਣੀਆਂ ਵੋਟਾਂ ਪਾਓ, ਆਪਦੀ ਗੱਲ ਕਰੋ ਖਾਲਿਸਤਾਨ ਦੀ। ਦੂਜੇ ਪਾਸੇ ਜੇ ਸਿੱਖ ਕਹਿੰਦੇ ਆ ਕਿ ਅਸੀਂ ਰੈਫਰੈਂਡਮ ਦੀਆਂ ਵੋਟਾਂ ਪਾਉਣੀਆਂ, ਤੇ ਉਹਨਾਂ ਵੋਟਾਂ ਨੂੰ ਰੋਕਣ ਵਾਸਤੇ ਭਾਈ ਹਰਦੀਪ ਸਿੰਘ ਨਿੱਝਰ ਨੂੰ ਮਾਰਨ ਵਾਸਤੇ ਜਿਹੜੀ ਇਹ ਗੌਰਮੈਂਟ ਉੱਥੇ ਪਹੁੰਚ ਜਾਂਦੀ ਹੈ। ਗੁਰਪਤਵੰਤ ਸਿੰਘ ਪੰਨੂ ਨੂੰ ਖਤਮ ਕਰਨ ਵਾਸਤੇ ਜਿਹੜੀ ਉਹ ਪਲੈਨਿੰਗ ਕੀਤੀ ਜਾਂਦੀ ਹੈ। ਵੋਟਾਂ ਵੋਟਾਂ 'ਚ ਫਰਕ ਸਮਝੋ ਤੁਸੀਂ, ਕਿਹੜੀਆਂ ਵੋਟਾਂ ਤੋਂ ਸਾਨੂੰ ਰੋਕਿਆ ਜਾ ਰਿਹਾ ਤੇ ਕਿਹੜੀਆਂ ਵੋਟਾਂ ਵੱਲ ਸਾਨੂੰ ਤੋਰਿਆ ਜਾ ਰਿਹਾ ਹੈ। ਸੋ ਮੈਂ ਵਾਰ-ਵਾਰ ਫਿਰ ਕਹਿਣਾ ਹੈ ਕਿ ਜਿਹੜੇ ਫੇਲ ਹੋ ਚੁੱਕੇ ਪੈਂਤਰੇ ਨੇ, ਉਹਨਾਂ ਨੂੰ ਵਾਰ-ਵਾਰ ਅਜਮਾਵਾਂਗੇ ਤਾਂ ਅਸੀਂ ਫੇਲ ਹੋਵਾਂਗੇ। ਜਿਵੇਂ ਕੋਈ ਖੇਡ ਹੁੰਦੀ ਆ, ਘੋਲ ਦਾ ਮੈਦਾਨ ਹੁੰਦਾ, ਜੇ ਪਲੇਅਰ ਕਵੇ ਕਿ ਮੈਂ ਇੱਕੋ ਤਰੀਕੇ ਦੇ ਨਾਲ ਜਿਹੜਾ ਖੇਡ ਕੇ ਇਸ ਗੇਮ ਨੂੰ ਵਿਨ ਕਰ ਜਾਵਾਂਗਾ, ਉਹ ਦੋ ਤਿੰਨ ਵਾਰੀ ਉਸ ਤਰੀਕੇ ਨਾਲ ਫੇਲ ਹੋ ਚੁੱਕਿਆ ਹੋਵੇ, ਤਾਂ ਕਿਤੇ ਨਾ ਕਿਤੇ ਉਹਦੀ ਗਲਤਫਹਿਮੀ ਆ, ਉਹਨੂੰ ਆਪਦਾ ਤਰੀਕਾ ਚੇਂਜ ਕਰਨਾ ਪਊਗਾ। ਸੋ ਕੌਮ ਨੇ, ਪੰਥ ਨੇ ਇਸ ਗੱਲ ਨੂੰ ਸਮਝਿਆ ਏ। ਸੋ ਵੋਟਾਂ ਦੀ ਗੱਲ, ਜਿਹੜੀ ਵੋਟਾਂ ਭਾਰਤ ਕਹਿੰਦਾ ਕਿ ਵੋਟਾਂ ਪਾ ਕੇ ਆਪਣੇ ਖਾਲਿਸਤਾਨ ਦੀ ਗੱਲ ਕਰੋ, ਉਹੀ ਵੋਟਾਂ ਜਿਹੜੀਆਂ ਹੁਣ ਸਿੱਖਾਂ ਨੇ ਪਵਾਉਣੀਆਂ ਸ਼ੁਰੂ ਕਰਤੀਆਂ। ਪਰ ਫਰਕ ਇਹ ਆ ਕਿ ਵੋਟਾਂ ਪੰਜਾਬ ਦੀ ਧਰਤੀ ਤੇ, ਹਿੰਦੁਸਤਾਨ ਦੇ ਜਿਹੜੇ ਉਹ ਵਿਧਾਨ ਦੇ ਵਿੱਚ, ਉਹ ਸਿਸਟਮ ਦੇ ਵਿੱਚ ਨਹੀਂ ਪੈ ਰਹੀਆਂ। ਇਹਦੇ ਵਿੱਚ ਕੋਈ ਧਾਂਦਲੀ ਨਹੀਂ ਹੋ ਸਕਦੀ, ਕੋਈ ਹੇਰਾਫੇਰੀ ਨਹੀਂ ਹੋ ਸਕਦੀ। ਸੋ ਇਹ ਗੱਲਾਂ ਜਿੱਥੇ ਭਾਰਤ ਸਮਝ ਚੁੱਕਿਆ ਵੀ ਅਸਲ ਵੋਟਾਂ ਦੀ ਗੱਲ ਕਿਹੜੇ ਪਾਸੇ ਹੋ ਰਹੀ ਆ ਤੇ ਅਸੀਂ ਕਿਹੜੇ ਪਾਸੇ ਤੋਰਿਆ ਹੋਇਆ ਪੰਜਾਬ ਦੇ ਵਾਸੀਆਂ ਨੂੰ। ਸੋ ਇਹ ਗੱਲ ਹੁਣ ਅਸੀਂ ਵੀ ਦੇਖਣੀ ਆ, ਸਮਝਣੀ ਆ ਅਸੀਂ ਇਹ ਗੱਲਾਂ। ਸੋ ਆਪਾਂ ਅਗਲੀ ਖਬਰ ਤੇ ਜਾਂਦੇ ਹਾਂ ਜੀ। ਇੱਕ ਬੜੀ ਵੱਡੀ ਜਿਹੜੀ ਅਪਡੇਟ ਹੋਈ ਆ, ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। UNO, ਦੁਨੀਆ ਦੀ ਉਹ ਪੰਚਾਇਤ ਜਿਹਦੇ ਵਿੱਚ ਦੁਨੀਆ ਦੇ ਫੈਸਲੇ ਹੁੰਦੇ ਨੇ। ਜਿਹੜੇ UNO ਦੇ ਵਿੱਚ ਆਪਾਂ ਜਾਣਦੇ ਹਾਂ ਕਿ ਪੰਜ ਪਰਮਾਨੈਂਟ ਪੱਕੇ ਮੈਂਬਰ ਨੇ, ਜਿਹਦੇ ਵਾਸਤੇ ਭਾਰਤ ਵੀ ਹੱਥ ਪੈਰ ਮਾਰਦਾ ਕਿ ਮੈਨੂੰ ਵੀ ਛੇਵਾਂ ਮੈਂਬਰ ਬਣਾ ਲਿਆ ਜਾਵੇ। ਪਰ ਪੰਜਾਂ ਮੈਂਬਰਾਂ ਦੀ, ਜਿਹੜੇ ਪਰਮਾਨੈਂਟ ਮੈਂਬਰ ਨੇ, ਉਹਨਾਂ ਦੀ ਸਹਿਮਤੀ ਤੋਂ ਬਿਨਾਂ ਕਿਸੇ ਨੂੰ ਵੀ ਵਾਧੂ ਨੂੰ ਉੱਥੇ ਮੈਂਬਰ ਨਹੀਂ ਬਣਾਇਆ ਜਾ ਸਕਦਾ। ਪਰ ਪੰਜ ਪੱਕੇ ਮੈਂਬਰਾਂ ਦੇ ਨਾਲ 10 ਕੱਚੇ ਮੈਂਬਰ ਹੁੰਦੇ ਨੇ ਜੀ। 10 ਜਿਹੜੇ ਕੱਚੇ ਮੈਂਬਰ ਨੇ, ਉਹ 2-2 ਸਾਲਾਂ ਵਾਸਤੇ ਉੱਥੇ ਜਿਹੜੀ ਆਪਣੀ ਡਿਊਟੀ ਨਿਭਾਉਂਦੇ ਨੇ। ਇਹਨਾਂ ਨੂੰ ਇੱਕ ਤਰੀਕੇ ਦੇ ਨਾਲ ਬਹੁਮਤ ਦੇ ਨਾਲ ਜਿਹੜਾ ਇਲੈਕਟ ਕੀਤਾ ਜਾਂਦਾ ਉੱਥੇ। ਸੋ ਜਿਹੜੇ ਪੱਕੇ ਮੈਂਬਰ ਨੇ, ਉਹਨਾਂ ਵਿੱਚ ਚਾਈਨਾ, ਫਰਾਂਸ, ਰਸ਼ੀਆ, UK ਤੇ ਯੂਨਾਈਟਿਡ ਸਟੇਟ ਅਮਰੀਕਾ ਹੈ। ਤੇ ਹੁਣ ਜਿਹੜੇ 10 ਕੱਚੇ ਮੈਂਬਰ ਨੇ, ਉਹਨਾਂ ਦੇ ਵਿੱਚ ਅਲਜੀਰੀਆ, ਡੈਨਮਾਰਕ, ਗ੍ਰੀਸ, ਗਿਆਨਾ ਤੇ ਪਾਕਿਸਤਾਨ। ਪਾਕਿਸਤਾਨ ਇਸ ਵਾਰ ਜਿਹੜਾ ਹੁਣ ਨਵਾਂ ਉਹਨਾਂ 10 ਕੰਟਰੀਆਂ ਦੇ ਵਿੱਚ ਸ਼ਾਮਲ ਹੋਇਆ ਹੈ ਤੇ 25 ਤੇ 26 ਤਾਈਂ ਇਹ 2 ਸਾਲ ਜਿਹੜਾ ਇੱਥੇ ਇਹ ਜਿਹੜਾ ਕੱਚਾ ਮੈਂਬਰ ਰਹੂਗਾ। ਉਸ ਤੋਂ ਬਾਅਦ ਰਿਪਬਲਿਕ ਆਫ ਕੋਰੀਆ, ਸਲੋਵੇਨੀਆ, ਸੋਮਾਲੀਆ, ਇੱਕ ਕੰਟਰੀ ਹੋਰ ਰਹਿ ਗਿਆ, ਸੀਰੀਆ ਲਿਓਨ। ਸੋ ਇਹਦੇ ਉੱਤੇ ਕੀ ਆ, ਹੁਣ ਇੱਕ ਭੁਲੇਖਾ ਜਿਹੜਾ ਸਾਨੂੰ ਪਿਆ ਹੋਇਆ, ਇੱਕ ਭੁਲੇਖਾ ਸਾਨੂੰ ਜਿਹੜਾ ਪਿਆ ਹੋਇਆ ਪੰਜਾਬ ਨੂੰ ਕਿ ਸਾਡੇ ਹੱਕਾਂ ਦੀ ਗੱਲ ਆ ਜਿਹੜੀ, ਉਹਨੂੰ ਲੈ ਕੇ ਪਾਕਿਸਤਾਨ ਬੜਾ ਫਿਕਰਮੰਦ ਆ, ਸਿੱਖਾਂ ਦੀ ਬੜੀ ਫਿਕਰ ਕਰਦਾ ਹੈ ਪਾਕਿਸਤਾਨ, ਸਾਡੀ ਕਿਸੇ ਵੀ ਕੰਪੇਨ ਨੂੰ ਉਹ ਬੜੀ ਸਪੋਰਟ ਕਰਦਾ ਹੈ। ਇਹ ਭੁਲੇਖਾ ਸਾਨੂੰ, ਸੋ ਇਹ ਭੁਲੇਖਾ ਹੁਣ ਦੂਰ ਹੋਣ ਲੱਗਿਆ ਜੀ। ਇਹਨੂੰ ਲੈ ਕੇ ਹੁਣ ਟੇਬਲ ਦੇ ਉੱਤੇ ਜਿਹੜੇ 10 ਮੈਂਬਰ ਬੈਠੇ ਨੇ, ਉਹਨਾਂ ਵਾਸਤੇ ਕਿਸੇ ਵੀ ਮੁੱਦੇ ਦੇ ਉੱਤੇ ਗੱਲ ਕਰਨੀ ਬੜੀ ਸੌਖੀ ਹੁੰਦੀ ਆ। ਸੋ ਇਸ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ ਸਿੱਖ ਫਾਰ ਜਸਟਿਸ ਨੇ ਜਿਹੜੀ ਆਪਣੀ ਵੋਟਾਂ ਖਾਲਿਸਤਾਨ ਦੀਆਂ ਵਿਦੇਸ਼ਾਂ ਦੇ ਵਿੱਚ, ਦੁਨੀਆ ਦੇ ਵਿੱਚ ਪਵਾਈਆਂ ਜਾ ਰਹੀਆਂ, ਸਿੱਖ ਫਾਰ ਜਸਟਿਸ ਨੇ ਜਿਹੜੀ ਇੱਕ ਚਿੱਠੀ ਲਿਖੀ ਆ ਜੀ, ਤੁਸੀਂ ਦੇਖ ਸਕਦੇ ਹੋ, SFJ to Prime Minister of Pakistan, UN Security Council, support right to self determination of people of Indian occupied, ਥੱਲੇ ਪੰਜਾਬ ਤੇ ਕਸ਼ਮੀਰ। ਇਹ ਚਿੱਠੀ ਲਿਖੀ ਆ ਜੀ ਸਿੱਖ ਫਾਰ ਜਸਟਿਸ ਨੇ ਪਾਕਿਸਤਾਨ ਨੂੰ ਵੀ ਤੁਸੀਂ UNO ਦੇ ਵਿੱਚ ਕੱਚੇ ਮੈਂਬਰ ਬਣੇ ਹੋ, ਵਧਾਈਆਂ ਹੋਣ ਤੁਹਾਨੂੰ, ਪਰ ਉਹਨਾਂ ਮੇਜ਼ਾਂ ਤੇ ਉਹਨਾਂ ਟੇਬਲਾਂ ਦੇ ਉੱਤੇ ਬੈਠਣ ਦਾ ਫਾਇਦਾ ਤਾਂ ਹੀ ਆ ਜੇ ਤੁਸੀਂ ਗੱਲ ਕਰੋ ਸਾਡੀ। ਗੱਲ ਕਿਹਦੀ ਕਰਨੀ ਹੈ ਜੀ? ਗੱਲ ਕਰੋ ਤੁਸੀਂ ਪੰਜਾਬ ਦੀ ਆਜ਼ਾਦੀ ਦੀ, ਗੱਲ ਕਰੋ ਤੁਸੀਂ ਕਸ਼ਮੀਰ ਦੀ। ਕਿਹਾ ਜਾਂਦਾ ਹੈ ਨਾ, ਕਸ਼ਮੀਰੀਆਂ ਦੇ ਹੱਕਾਂ ਦੇ ਲਈ ਪਾਕਿਸਤਾਨ ਖੜਦਾ ਹੈ, ਸਿੱਖਾਂ ਦੇ ਲਈ ਪਾਕਿਸਤਾਨ ਖੜਦਾ ਹੈ, ਪਰ ਇੱਕ ਸੱਚਾਈ ਇਹ ਵੀ ਆ ਕਿ ਸਿੱਖਾਂ ਦੀ ਗੱਲ ਪਾਕਿਸਤਾਨ ਨੇ ਕਦੇ ਵੀ UNO ਦੇ ਵਿੱਚ ਆ ਕੇ ਨਹੀਂ ਕੀਤੀ। ਸੋ ਅੱਜ ਫੇਰ ਇੱਕ ਵਾਰੀ ਸਿੱਖਾਂ ਨੇ ਚਿੱਠੀ ਲਿਖੀ ਆ ਪਾਕਿਸਤਾਨ ਨੂੰ, ਯਾਦ ਕਰਾਇਆ ਵੀ ਤੁਸੀਂ ਜਿਸ ਕੰਮ ਵਾਸਤੇ ਤੁਹਾਨੂੰ ਜਾਣਿਆ ਜਾਂਦਾ ਹੈ, ਤੁਸੀਂ ਆਪਦੀ ਗੱਲਬਾਤ ਸਿੱਖਾਂ ਦੀ ਆਜ਼ਾਦੀ ਦੀ ਤੇ ਕਸ਼ਮੀਰ ਦੀ ਆਜ਼ਾਦੀ ਦੀ ਹੁਣ ਕਰੋ ਜਾ ਕੇ ਉੱਥੇ। ਤੇ ਹੁਣ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਉੱਤੇ ਕੀ ਇਹਦਾ ਰਿਪਲਾਈ ਆਉਂਦਾ ਹੈ। ਤੇ ਇਹਦੇ ਨਾਲ ਪਾਕਿਸਤਾਨ ਗੱਲ ਕਰਦਾ ਹੈ ਤਾਂ ਵਧਾਈ ਦਾ ਪਾਤਰ ਹੈ, ਜੇ ਨਹੀਂ ਗੱਲ ਕਰਦਾ ਤੇ ਆਪਾਂ ਧਿਆਨ 'ਚ ਰੱਖਣਾ ਹੈ, ਐਵੇਂ ਪਾਸਿਓਂ ਉਮੀਦਾਂ ਲਾ ਕੇ ਵੀ ਕੋਈ ਸਾਡੀ ਗੱਲ ਕਰੂਗਾ, ਕੋਈ ਸਾਡੀ ਜੰਗ ਲੜੂਗਾ, ਇਹ ਭੁਲੇਖੇ ਅਸੀਂ ਆਪਦੇ ਦੂਰ ਕਰ ਦਈਏ। ਯਾਦ ਰੱਖਣਾ ਹੈ ਅਸੀਂ ਅੱਜ ਜਿਵੇਂ ਪੰਜਾਬ ਦੇ ਵਿੱਚ ਸੰਘਰਸ਼ ਤੇ ਉਹ ਪਾਰਟੀਆਂ ਦੀ ਗੱਲ ਆਪਾਂ ਕੀਤੀ ਆ, ਇਤਿਹਾਸ ਦੇ ਵਿੱਚ ਆਪਾਂ ਦੇਖਿਆ ਕਿ ਇਹ ਚੀਜ਼ਾਂ, ਇਹ ਸੰਘਰਸ਼, ਇਹ ਆਜ਼ਾਦੀ ਦੇ, ਇਹ ਭੁੱਖ ਹੜਤਾਲਾਂ ਪਹਿਲਾਂ ਵੀ ਹੋਈਆਂ, ਸ਼ਹੀਦੀਆਂ ਹੋਈਆਂ, ਸੈਂਟਰ ਨੂੰ ਕੋਈ ਫਰਕ ਨਹੀਂ ਪਿਆ। ਸਾਡੇ ਲੀਡਰ, ਸਾਡੇ ਆਗੂ ਦੁਨੀਆ ਤੋਂ ਚਲੇ ਗਏ, ਆਉਣ ਵਾਲੇ ਸਮੇਂ ਦੇ ਵਿੱਚ ਵੀ ਚਲੇ ਜਾਣ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ।
ਕਿਹੜੀਆਂ ਵੋਟਾਂ ਸਾਡੀਆਂ ਹੈ, ਕਿਹੜੀਆਂ ਵੋਟਾਂ ਨਾਲ ਸਾਨੂੰ ਫਰਕ ਪੈ ਰਿਹਾ, ਕਿਹੜੀਆਂ ਵੋਟਾਂ ਦੇ ਨਾਲ ਦਿੱਲੀ ਨੂੰ ਫਰਕ ਪੈ ਰਿਹਾ, ਇਹ ਵੀ ਅਸੀਂ ਦੇਖਣਾ ਹੈ ਜੀ। ਸੋ ਖਬਰਾਂ ਹੋਰ ਵੀ ਕਾਫੀ ਸੀਗੀਆਂ, ਗੱਲਬਾਤ ਕਰਨੀ ਸੀ, ਪਰ ਟਾਈਮ ਆ ਜਿਹੜਾ ਇਜਾਜ਼ਤ ਨਹੀਂ ਦੇ ਰਿਹਾ, ਕਾਫੀ ਲੰਮੀ ਵੀਡੀਓ ਹੋ ਜਾਣੀ ਆ। ਸੋ 20 ਜਨਵਰੀ ਨੂੰ ਡੋਨਲਡ ਟਰੰਪ ਆ ਜਿਹੜੇ ਸਹੁੰ ਚੱਕਣ ਲੱਗਿਆ, ਪਰ ਸਹੁੰ ਚੱਕਣ ਤੋਂ ਪਹਿਲਾਂ ਹੀ ਉਹਨਾਂ ਨੇ ਕਾਫੀ ਜਿਹੜੇ ਅਲਾਰਮ ਵਜਾਤੇ ਆ ਦੁਨੀਆ ਦੇ ਵਿੱਚ। ਇੱਕ ਗੱਲ ਦੇਖਣ ਵਾਲੀ ਆ, ਕੈਨੇਡਾ ਤੇ ਅਮਰੀਕਾ ਦੇ ਸੰਬੰਧ ਬੜੇ ਵਧੀਆ ਨੇ, ਪਰ ਟਰੰਪ ਸਾਹਿਬ ਨੇ ਕਹਿਤਾ ਕੈਨੇਡਾ ਨੂੰ ਵੀ ਤੁਸੀਂ ਸਾਡੀ 51ਵੀਂ ਸਟੇਟ ਬਣ ਜਾਓ, ਸਾਡਾ ਹਿੱਸਾ ਬਣ ਜਾਓ, ਤੇ ਆਲੇ ਦੁਆਲੇ ਦੇ ਇੱਕ ਦੋ ਹੋਰ ਮੁਲਕਾਂ ਨੂੰ ਵੀ ਉਹਨੇ ਮੈਸੇਜ ਦੇ ਦਿੱਤੇ। ਹੁਣ ਗੱਲ ਇਹ ਆ ਕਿ ਜਿਹੜੇ ਅਮਰੀਕਾ ਦੇ ਇੰਨੇ ਮਿੱਤਰ ਦੇਸ਼ ਨੇ, ਉਹਨਾਂ ਦੇ ਪ੍ਰਤੀ ਡੋਨਲਡ ਟਰੰਪ ਦਾ ਇਹ ਰਵੱਈਆ ਏ, ਦੂਜੇ ਪਾਸੇ ਭਾਰਤ ਆ ਜਿਹੜਾ ਅਮਰੀਕਾ ਨੂੰ ਅੱਖਾਂ ਦਿਖਾਉਂਦਾ ਏ, ਇਹਨਾਂ ਦਾ ਕੀ ਬਣੂਗਾ? ਸੋ ਇਹ ਆਉਣ ਵਾਲੇ ਹਾਲਾਤ ਦੱਸਣਗੇ ਜੀ। ਆਪਾਂ ਗੱਲ ਕੀਤੀ ਸੀ ਕਿ ਜੈ ਸ਼ੰਕਰ ਭਾਰਤ ਦਾ ਵਿਦੇਸ਼ ਮੰਤਰੀ ਜਿਹੜਾ ਕ੍ਰਿਸਮਸ ਦੇ ਛੁੱਟੀਆਂ ਦੇ ਦਿਨਾਂ ਦੇ ਵਿੱਚ ਜਾ ਕੇ ਅਮਰੀਕਾ ਦੇ ਵਿੱਚ ਬੈਠਾ ਰਿਹਾ, ਕਿਸੇ ਨੇ ਉਹਦੇ ਨਾਲ ਕੋਈ ਗੱਲ ਨਹੀਂ ਕੀਤੀ, ਖਾਲੀ ਹੱਥ ਵਾਪਸ ਮੁੜ ਕੇ ਆਇਆ। ਤੇ ਹੁਣ ਉਸ ਤੋਂ ਬਾਅਦ 6 ਤੇ 7 ਜਨਵਰੀ ਨੂੰ ਜਿਹੜਾ ਅਮਰੀਕਾ ਦਾ ਆਪਣੇ ਮਿਨਿਸਟਰ ਨੇ NSA, ਉਹ ਵੀ ਭਾਰਤ ਦੇ ਦੌਰੇ ਦੇ ਉੱਤੇ ਆਏ ਨੇ। ਕੀ ਗੱਲਬਾਤ ਹੋਈ ਆ, ਅਜੇ ਤਾਈਂ ਨਿਕਲ ਕੇ ਖਬਰਾਂ ਸਾਹਮਣੇ ਨਹੀਂ ਆਈਆਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਸਾਰੀਆਂ ਖਬਰਾਂ ਅਪਡੇਟ ਕਰਦੇ ਰਵਾਂਗੇ ਜੀ। ਸੋ ਇੰਨੀਆਂ ਬੇਨਤੀਆਂ। ਸੋ ਇੱਕ ਜਾਂਦੇ ਜਾਂਦੇ ਬੇਨਤੀ ਆ, YouTube channel ਆਪਣਾ ਨਵਾਂ ਹੈ ਤੇ ਤੁਸੀਂ ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਂਝਾ ਕਰੋ, ਤਾਂ ਕਿ ਇਹ ਗੱਲਬਾਤ ਆ ਜਿਹੜੀ ਪੰਜਾਬ ਦੀ ਅਸਲ ਗੱਲਬਾਤ ਉਹ ਸਾਰਿਆਂ ਤੱਕ ਪਹੁੰਚਦੀ ਹੋ ਸਕੇ। ਸੋ ਇੰਨੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।